ਗੁਰੂਸਰ ਵਾਲੀ ਗੱਲ ਕਰੋ, ਗਿੱਦੜਬਾਹਾ ਪਿੰਡ ਦੇ ਜਿਹੜੇ ਗੁਰੂਸਰ, ਇੱਥੇ ਇੱਕ ਬੜੀ ਮੰਦਭਾਗੀ ਜਿਹੀ ਘਟਨਾ ਵਾਪਰੀ। ਸਾਰਾ ਪਰਿਵਾਰ ਹੀ ਜ਼ਹਿਰੀਲੀ ਚੀਜ਼ ਕਹਿ ਲਓ ਕਿ ਖਾਣ ਕਰਕੇ ਦੋ ਮੌਤਾਂ ਵੀ ਹੋ ਗਈਆਂ ਪਰਿਵਾਰ ਦੀਆਂ, ਮੁੰਡੇ ਦੀ ਅਤੇ ਉਹਦੀ ਮਾਂ ਦੀ। ਉਹਦੇ ਵਿੱਚ ਵੀ ਇੱਕ ਦੇ ਤੌਰ 'ਤੇ ਇਹ ਗੱਲ ਆ ਰਹੀ ਹੈ ਕਿ ਭਾਈ ਉਹ ਘਰ ਦੀ ਜਿਹੜੀ ਨੂੰਹ ਸੀ ਉਹਨੇ ਹੀ ਕੁਛ ਮਿਲਾ ਤਾ ਵਿੱਚ। ਇਹ ਥੋੜ੍ਹਾ ਸਪਸ਼ਟ ਕਰਿਓ ਕੀ ਗੱਲ ਹੈ, ਇਹ ਸਿਰਫ ਗੱਲਾਂ ਹੀ ਨੇ ਜਾਂ ਕੋਈ ਪੁਖਤਾ ਗੱਲ ਵੀ ਇਹਦੇ ਵਿੱਚ?
ਪਹਿਲੀ ਗੱਲ ਤੇ ਇਹ ਹੈ ਕਿ ਸਾਡੇ ਇਲਾਕੇ 'ਚ ਦੋ ਗੁਰੂਸਰ ਆ। ਕੁਝ ਬੰਦੇ WhatsApp ਤੇ ਮੈਨੂੰ ਭੇਜ ਰਹੇ ਸੀਗੇ ਕਿ ਤੁਹਾਡੇ ਪਿੰਡ ਘਟਨਾ ਵਾਪਰੀ ਹੈ।
ਜੀ। ਹੂੰ।
ਉਹਨਾਂ 'ਚੋਂ ਆਪਣੀ ਆਡੀਅੰਸ 'ਚੋਂ ਵੀ ਕੁਝ ਲੋਕ ਸਨ।
ਹੂੰ।
ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਦੋ ਗੁਰੂਸਰ ਆ ਇੱਥੇ ਬਿਲਕੁਲ ਲਾਗੇ ਲਾਗੇ।
ਹੂੰ।
ਇੱਕ ਮਲੋਟ ਸ਼ਹਿਰ ਦੇ ਚੜ੍ਹਦੇ ਵਾਲੇ ਪਾਸੇ ਆ ਗਿੱਦੜਬਾਹਾ ਹਲਕੇ 'ਚ, ਇੱਕ ਲਹਿੰਦੇ ਵਾਲੇ ਪਾਸੇ ਆ।
ਜੀ।
ਲਹਿੰਦੇ ਵਾਲੇ ਤੋਂ ਮੈਂ ਆ, ਗੁਰੂਸਰ ਯੋਧਾ ਉਸਦਾ ਨਾਮ ਹੈ ਪੂਰਾ।
ਹੂੰ।
ਸਾਡੇ ਪਿੰਡ ਇਹ ਘਟਨਾ ਨਹੀਂ ਵਾਪਰੀ, ਇਹ ਵਾਪਰੀ ਆ ਦੂਜੇ ਗੁਰੂਸਰ, ਜਿੱਥੇ ਮੇਰੇ ਬਹੁਤ ਸਾਰੇ ਮਿੱਤਰ ਰਹਿੰਦੇ ਨੇ।
ਜੀ।
ਇਹ ਸਧਾਰਨ ਜਿਹਾ ਪਰਿਵਾਰ ਸੀ ਤੇ ਜਿੰਨੀ ਕੁ ਜਾਣਕਾਰੀ ਮੈਂ ਹਾਸਲ ਕੀਤੀ ਆ, ਇਹ ਕੁੜੀ ਦਾ ਵਿਆਹ ਵੀ ਦੂਜਾ ਹੈ
ਹੂੰ।
ਤੇ ਕੁਝ ਮਹੀਨੇ ਪਹਿਲਾਂ ਇਹ ਘਰੋਂ ਫਰਾਰ ਵੀ ਹੋ ਗਈ।
ਜੀ।
ਫਿਰ ਚਲੋ ਪੰਚਾਇਤ ਹੋਈ ਆ, ਪੰਚਾਇਤੀ ਰਜ਼ਾਮੰਦਗੀ ਹੋਈ ਆ ਤੇ ਵਾਪਸ ਆ ਗਈ ਆ। ਉਸ ਤੋਂ ਬਾਅਦ ਇਹਨੇ ਇਹ ਚੰਦ ਚਾੜਿਆ, ਭਿੰਡੀਆਂ ਦੀ ਸਬਜ਼ੀ ਬਣਾਈ ਸੀ ਤੇ ਦੱਸਦੇ ਆ ਕਿ ਇਸਨੇ ਜ਼ਹਿਰ ਮਿਲਾ ਦਿੱਤਾ ਖਾਣੇ 'ਚ।
ਹੂੰ। ਜੀ।
ਖਾਣਾ ਕਿਹੜਾ, ਮਤਲਬ ਕਿ ਮਾੜੇ ਬੰਦੇ ਦਾ, ਮਾਤੜ ਬੰਦੇ ਦਾ ਕਿਹੜਾ ਕੋਈ ਉੱਥੇ 36 ਪ੍ਰਕਾਰ ਦੇ ਭੋਜਨ ਹੁੰਦੇ ਆ, ਆਹੀ ਰੋਟੀ ਸਬਜ਼ੀ ਹੁੰਦੀ ਆ।
ਜੀ। ਆ ਬਿਲਕੁਲ ਜੀ, ਦਾਲ ਰੋਟੀ ਹੁੰਦੀ ਬਿਲਕੁਲ।
ਇਹਨੇ ਆਪ ਵੀ ਥੋੜਾ ਬਹੁਤਾ ਮਤਲਬ ਕਿ ਰੋਟੀ ਦਾ ਹਿੱਸਾ ਖਾ ਲਿਆ ਵੀ ਆ ਸਰ ਮੈਨੂੰ ਵੀ ਹੋ ਜੇ, ਮੈਂ ਬਚ ਜਾਂਗੀ, ਇਹ ਗੱਡੀ ਚੜ ਜਾਣਗੇ।
ਹੂੰ। ਹੂੰ।
ਹੋਇਆ ਵੀ ਇਦਾਂ ਹੀ ਆ ਕਿ ਇੱਕ ਉਹ ਮੁੰਡਾ ਜਿਹੜਾ ਸੀਗਾ ਉਹ ਮਰ ਗਿਆ ਵਿਚਾਰਾ, ਸ਼ਿਵਤਾਰ ਕੁਛ ਇਸ ਤਰ੍ਹਾਂ ਦਾ ਨਾਮ ਸੀਗਾ, ਤੇ ਜਿਹੜੀ ਉਹਦੀ ਬੇਬੇ ਸੀ, ਮਾਂ ਸੀ, ਉਹ ਵੀ ਮਰ ਗਈ ਆ, ਮੈਨੂੰ ਦੱਸ ਰਿਹਾ ਸੀ ਕੋਈ ਦੋਸਤ ਮੇਰਾ।
ਜੀ। ਹੂੰ। ਹਾਂਜੀ ਹਾਂਜੀ।
ਤੇ ਜਿਹੜਾ ਇੱਕ ਪਿਤਾ ਆ ਉਹ ਹਾਲੇ ਮਰਨਾਊ ਪਿਆ।
ਹੂੰ।
ਦੇਖੋ ਫੇਰ ਉਹੀ ਗੱਲਾਂ। ਕੱਲ ਮੈਂ ਕਰਨਾਟਕ ਚੋਂ ਵੀ ਇੱਕ ਐਸੀ ਖਬਰ ਪੜ੍ਹੀ, ਚਿੱਤਰਾ ਦਾ ਨਾਮ ਸੀਗਾ, ਉਹਨੇ ਵੀ ਟੱਬਰ ਨੂੰ ਜ਼ਹਿਰ ਦੇ ਦਿੱਤਾ ਜੀ।
ਹੂੰ।
ਉਹਦੀ ਵੀ ਕਹਾਣੀ ਕੁਝ ਇਸੇ ਤਰ੍ਹਾਂ ਕਿ ਪਹਿਲਾਂ ਉਹਦਾ ਅਫੇਅਰ ਸੀਗਾ, ਉਹ ਫੜੀ ਫੁੜੀ ਚਲੋ ਛੱਡ ਛਡਾਈ। ਘਰਾਂ ਵਿੱਚ ਨਾ ਬਾਈ ਬਹੁਤ ਕੰਪਰੋਮਾਈਜ਼ ਕਰਨੇ ਪੈਂਦੇ ਆ ਕਈ ਵਾਰ ਬੰਦਿਆਂ ਨੂੰ, ਬੰਦਿਆਂ ਦੇ ਦਿਲ ਵੀ ਕਈ ਵਾਰ ਬਹੁਤ ਵੱਡੇ ਨਿਕਲਦੇ ਆ ਕਿ ਚਲੋ ਯਾਰ ਜਵਾਕ ਆ, ਪਰਿਵਾਰ ਆ, ਕਾਹਨੂੰ ਉੱਜੜਦਾ, ਮਾਫੀ ਹੋ ਜਾਂਦੀ।
ਹੂੰ। ਜੀ।
ਗਲਤੀ ਕੋਈ ਵੀ ਕਰ ਸਕਦਾ, ਮਰਦ ਵੀ ਕਰ ਲੈਂਦਾ।
ਹੂੰ। ਜੀ ਜੀ, ਬਿਲਕੁਲ ਬਿਲਕੁਲ।
ਤਾਂ ਕਈ ਵਾਰ ਫਿਰ ਜਨਾਨੀ ਵੀ ਖੁੱਲੇ ਦਿਲ ਨਾਲ ਮਾਫ ਕਰਦੀ ਆ ਕਿ ਚੱਲ ਜਾ ਹੁਣ ਗਾਂਹ ਨਾ ਕਰੀ, ਠੀਕ ਹੈ ਨਾ।
ਹੂੰ। ਜੀ।
ਕਈ ਵਾਰ ਜਨਾਨੀ ਤੋਂ ਹੋ ਜਾਂਦੀ ਹੈ ਤਾਂ ਅਗਲਾ ਕਹਿੰਦਾ ਚਲੋ ਯਾਰ ਘਰ ਕਿਉਂ ਪੱਟਣਾ, ਤਾਂ ਉਹਨੇ ਦੂਜੀ ਵਾਰ ਫੇਰ ਸੰਬੰਧ ਬਣਾ ਲਏ ਤਾਂ ਉਹਨੇ ਮੁੜ ਕੇ ਸਾਰਿਆਂ ਨੂੰ ਜ਼ਹਿਰ ਪਾਤਾ।
ਹੂੰ। ਹੂੰ।
ਇਹ ਕੀ ਸਮਝ ਤੋਂ ਬਾਹਰ ਆ ਸੁਖਮ ਸਾਹਿਬ।
ਇਹ ਹਿਸਾਰ ਦੀ ਵੀ ਇੱਕ ਖਬਰ ਹੈ ਅੱਜ ਦੀ, ਕੋਈ ਇਹ ਵੀ ਰਲੀ ਮਿਲੀ ਜੀ ਖਬਰ ਹੈ ਇਸੇ ਤਰ੍ਹਾਂ ਨਾਲ ਹੀ, ਮਤਲਬ ਕਾਫੀ ਸਾਰੇ ਕੇਸ।
ਅੱਛਾ ਜੀ, ਹਾਂ ਫਿਰ ਖਬਰਾਂ ਪਤਾ ਕੀ ਹੈ, ਜਦੋਂ ਕੋਈ ਵੱਡੀ ਖਬਰ ਬਣ ਜਾਂਦੀ ਆ, ਸੋਨਮ ਦਾ ਜਿੱਦਾਂ ਦਾ ਮਸਲਾ ਨਿਕਲਿਆ, ਉਹ ਫਿਰ ਉਹਦੇ ਨਾਲ ਜੁੜੀਆਂ ਖਬਰਾਂ ਆਪਣੇ ਧਿਆਨ 'ਚ ਚੜ੍ਹਨ ਲੱਗ ਜਾਂਦੀਆਂ ਜੀ ਤੇ ਮੀਡੀਆ 'ਚ ਵੀ ਆਉਣ ਲੱਗ ਜਾਂਦੀਆਂ ਨੇ ਜੀ।
ਹੂੰ। ਜੀ। ਚੜਨ ਲੱਗ ਜਾਂਦੀ ਜੀ। ਹੂੰ ਹੂੰ।
ਜੀ ਬਿਲਕੁਲ ਮਿੰਟੂ ਜੀ। ਖੈਰ ਚਲੋ ਜੀ, ਇਹ ਖਬਰਾਂ ਨਾ ਜਿਹੜੀਆਂ ਸੱਚੀ ਇਹ ਮੰਦਭਾਗੀਆਂ ਹੀ ਹੁੰਦੀਆਂ ਨੇ।
ਨਹੀਂ ਨਹੀਂ, ਨੈਗੇਟਿਵ ਨਾ ਹੋ। ਦੁਨੀਆ ਦਾ ਹਰੇਕ ਸ਼ਖਸ ਮਾੜਾ ਨਹੀਂ ਹੁੰਦਾ।
ਹੂੰ।
ਤੁਸੀਂ ਚੰਗੇ ਹੋ ਨਾ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਯਾਰ ਜੇ ਤੁਸੀਂ ਜ਼ਿੰਦਗੀ 'ਚ ਇਸ ਗੱਲ ਤੋਂ ਨਾਰਾਜ਼ ਹੋ ਨਾ ਕਿ ਤੁਹਾਨੂੰ ਕੋਈ ਚੰਗਾ ਨਹੀਂ ਟੱਕਰਦਾ, ਤਾਂ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਆਪਣੇ ਆਪ ਨਾਲ ਬੈਠਣ ਦਾ ਵੇਲਾ ਹੈ ਕਿ ਚੰਗਾ ਕਿਉਂ ਨਹੀਂ ਟੱਕਰਦਾ।
ਜੀ। ਹੂੰ।
ਫਿਰ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਆਪਣੇ 'ਚ ਵੀ ਕੁਝ ਘਾਟ ਹੋਵੇ।
ਜੀ। ਹੂੰ।
ਕਿਉਂ? ਕਿਉਂਕਿ ਜੇ ਤੁਸੀਂ ਚੰਗੇ ਹੋ, ਤੁਸੀਂ ਸ਼ੁੱਧ ਹੋ, ਸਾਰਿਆਂ ਲਈ ਸਹੀ ਸੋਚਦੇ ਹੋ, ਥੋੜ੍ਹੇ ਸਹੀ ਤੁਹਾਨੂੰ ਉਸ ਮੱਤ ਤੇ ਦੁਨੀਆ 'ਚ ਮਿਲਣਗੇ ਜ਼ਰੂਰ।
ਹੂੰ।
ਮੇਰੀ ਗੱਲ ਯਾਦ ਰੱਖਣਾ, ਇੱਦਾਂ ਹੁੰਦਾ ਹੈ ਜੀ।
ਜੀ।
ਤੇ ਜੇ ਤੁਸੀਂ ਦੇਖੋ ਜੁਆਰੀਏ ਨੂੰ ਜੁਆਰੀਏ ਮਿਲੇਗਾ।
ਹੂੰ।
ਅਸੀਂ ਸਾਰੀ ਜ਼ਿੰਦਗੀ 'ਚ ਪੁੱਠੇ ਕੰਮ ਕੀਤੇ, ਸਾਨੂੰ ਪੁੱਠੇ ਕੰਮਾਂ ਵਾਲਾ ਨਾ ਉਹ ਸੱਤਵੇਂ ਸ਼ਹਿਰ 'ਚ ਵੀ ਮਿਲ ਜਾਂਦਾ ਹੁੰਦਾ ਸੀ, ਅਣਜਾਣ ਬੈਠੇ ਬਿਠਾਏ।
ਹੂੰ। ਜੀ ਜੀ ਜੀ।
ਸਰ ਇਹ ਬ੍ਰਹਿਮੰਡ ਦਾ ਨਿਯਮ ਹੈ, ਜੋ ਤੁਹਾਡੇ ਅੰਦਰ ਹੈ ਨਾ, ਉਹ ਕਹਿੰਦੇ ਹੁੰਦੇ ਨਾ, ਜੋ ਪਿੰਡੇ ਸੋ ਬ੍ਰਹਮੰਡ ਹੈ।
ਹੂੰ।
ਸਰ ਇਹ ਬਹੁਤ ਵੱਡੀ ਫਿਲਾਸਫੀ ਹੈ। ਸ਼ਬਦ ਛੋਟੇ ਨੇ ਮਹਾਪੁਰਸ਼ਾਂ ਦੇ, ਮਹਾਨ ਲੋਕਾਂ ਦੇ ਬਹੁਤ ਵੱਡੇ ਅਰਥ ਆ।
ਹੂੰ ਹੂੰ ਹੂੰ। ਪਰ ਅਰਥ ਬਹੁਤ ਵੱਡੇ ਨੇ।
ਔਰ ਇਹ ਅੱਜ ਦੀ ਮਾਡਰਨ ਪੀੜ੍ਹੀ ਦੇ ਵਿੱਚ ਵੀ ਸਰ ਇਹ ਕਿਤੇ ਨਾ ਕਿਤੇ ਯਥਾਰਥ ਨੇ, ਇਹ ਯਥਾਰਥਵਾਦੀ ਤੱਥ ਹੈ, ਸੱਚ ਹੈ, ਹਕੀਕਤ ਹੈ ਕਿ ਜਿਸ ਤਰ੍ਹਾਂ ਦੇ ਤੁਸੀਂ ਆਪਣੇ ਅੰਦਰ ਨੂੰ ਬਣਾ ਲਓਗੇ ਨਾ, ਹਾਲਾਤ ਤੇ ਸਾਥ ਵੈਸਾ ਹੀ ਮਿਲੇਗਾ ਤੁਹਾਨੂੰ।
ਹੂੰ। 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 ਵੈਸਾ ਹੀ ਬਣ ਜਾਂਦਾ, ਬਿਲਕੁਲ ਬਿਲਕੁਲ।